ਸ਼੍ਰੀ ਅਕਾਲ ਜੀ, ਅੱਜ ਕਰਦੇ ਹਾਂ ਨੈਕਸਟ ਵਲੌਗ, ਕੰਟੀਨਿਊ ਕਰਦੇ ਤੇ ਵਲੌਗ। ਤੇ ਹੁਣ ਕਰਫਿਊ ਲੱਗੂਗਾ, ਤਾਂ ਕਰਕੇ ਅੱਜ ਅਸੀਂ ਲੈਣ ਜਾ ਰਹੇ ਸੀ ਸਾਡੀਆਂ ਨੋਟਬੁੱਕਸ ਤੇ ਸਾਡਾ ਸਕੂਲ ਬੈਗ। ਤੇ ਆ ਬੈਠੇ ਨੇ ਸਾਡੇ ਸਾਰੀ ਦੀਦੀ ਤੇ ਵੀਰ ਇੱਕ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆ ਜਿਹੜਾ ਨਵਾਂ ਜੰਗ ਦਾ ਐਲਾਨ ਹੋਇਆ, ਸਾਰਿਆਂ ਦੇ ਦਿਲਾਂ ਵਿੱਚ ਦਹਿਲ ਜਿਹਾ ਬੈਠ ਗਿਆ ਇੱਕ, ਹਨਾ। ਤੇ ਚਲੋ ਦਹਿਲ ਵੀ ਸਹੀ ਹੈ ਆ, ਹਨਾ, ਵੀ ਬਾਅਦ ਚ ਟਾਈਮ ਹੱਥ ਨਹੀਂ ਆਉਂਦਾ ਹੈਗਾ। ਸਕੂਲਾਂ ਦੇ ਵਿੱਚ ਹੁਣ ਫੋਨ ਆ ਗਏ ਨੇ ਕਿ ਸਕੂਲ ਬੰਦ ਹੋ ਗਏ ਤੇ ਬੱਚਿਆਂ ਦੀਆਂ ਬੁੱਕਸ ਵਗੈਰਾ ਸਕੂਲ 'ਚ ਪਈਆਂ ਨੇ, ਵੀ ਉਹ ਲੈ ਜਾਓ ਆ ਕੇ, ਵੀ ਬੱਚਿਆਂ ਦੀ ਆਨਲਾਈਨ ਸਟੱਡੀ ਹੋਇਆ ਕਰੂਗੀ, ਹੁਣ ਆਨਲਾਈਨ ਕਲਾਸਾਂ ਲੱਗਿਆ ਕਰਨਗੀਆਂ। ਹੁਣ ਸਾਰੇ ਵਾਰੀ-ਵਾਰੀ ਭੱਜਾਂਗੇ ਹਨਾ, ਬੱਚੇ ਸਾਰਿਆਂ ਦੇ ਪੜ੍ਹਦੇ ਨੇ। ਫਿਰ ਅਸੀਂ ਨੇ ਆਖਿਆ ਵੀ ਚਲੋ ਅਸੀਂ ਇਕੱਠੀਏ ਸਾਰੇ ਬੱਚਿਆਂ ਨੂੰ ਲੈ ਜਾਂਦੇ ਹਾਂ ਆਪਦੇ ਨਾਲ, ਤੇ ਕਿਸੇ ਦਾ ਇੱਕ, ਕਿਸੇ ਦਾ ਦੋ, ਜਿੰਨੀ ਕੁ ਸੇਵਾ ਹੋ ਸਕਦੀ ਆ ਕਰ ਲੈਂਦੇ ਆ। ਤੇ ਅਸੀਂ ਨੇ ਫਟਾਫਟ ਬੱਚੇ ਇਕੱਠੇ ਕਰੇ ਕਿਉਂਕਿ
ਗੱਡੀ ਭਰ ਲਈ ਮੈਂ ਹੋਰ ਮੈਂ ਕਿਹਾ ਸਾਰੇ ਇਕੱਲੇ ਇਕੱਲੇ ਭੱਜਣਗੇ, ਚੱਲ ਸਾਰੇ ਲੈ ਆਣੇ ਇਕੱਠੇ।
ਡੈਡੀ ਜੇ ਸਕਾਰਪੀਓ ਲੈ ਜਾਂਦੇ ਤਾਂ ਪੂਰੀ ਭਰ ਜਾਂਦੀ ਹੈ ਨਾ।
ਹੋਰ।
ਅੱਛਾ, ਉਹ ਵਿਚਾਰੇ ਉਹ ਵੀ ਆ ਜਾਂਦੇ ਦੋ, ਹਾਂ ਚੱਲ ਫੇਰ ਕੋਈ ਨਾ।
ਦਿਲਸ਼ਾਨ ਉਰੀ ਰਹਿ ਗਏ, ਹਾਂ।
ਚੱਲ ਉਹਦਾ ਮੋਟਰਸਾਈਕਲ ਲੈ ਆਜੋ, ਉਹਦੇ ਪਾਪੇ ਨਾਲ ਆ ਜਾਊਗਾ। ਆਪਦੇ ਬਾਪੂ ਨਾਲ ਮੋਟਰਸਾਈਕਲ ਲੈ ਜਾਊਗਾ ਤਾਂ।
ਹੋਰ ਚਲੋ।
ਹੁਣ ਜਗ੍ਹਾ ਨਹੀਂ ਹੈਗੀ ਗੱਡੀ ਲਿਆਉਂਦੇ ਆਪਾਂ ਉਹਨਾਂ ਨੂੰ, ਚਲੋ।
ਉਹ ਤਾਂ ਹੈਗਾ ਹੀ ਆ। ਚਲੋ ਜਿਹੜੇ ਆ ਗਏ ਉਹੀ ਵਧੀਆ। ਟਾਈਮ ਤੇ ਜੋਤ ਤੇ ਜਸਨੀਤ ਵੀ ਖਿੱਚ ਲਈਆਂ।
ਹੋਰ ਮੈਂ ਇਹਦੀ ਮਾਂ।
ਇੰਨਾ ਸ਼ੁਕਰ ਆ ਅੱਜ ਇੱਕ ਗੱਲ ਦੀ ਵੀ ਇਹ ਸਾਰੇ ਸਵੇਰੇ ਨਹਾ ਕੇ ਬਹਿ ਗਏ, ਨਹੀਂ ਤਾਂ ਇਹ ਛੁੱਟੀਆਂ 'ਚ 11 ਵਜੇ ਤੱਕ ਨਹੀਂ ਨਹਾਉਂਦੀਆਂ ਹੈਗੀਆਂ।
ਤੁਸੀਂ ਫਿਰ ਤੇ ਡੈਡੀ ਨਾਲ ਆਉਂਦੀ ਆ ਪੁੱਤ ਐ
ਆ ਜਾਂਦੀ ਆ ਭੂਆ ਤਾਂ।
ਤੁਸੀਂ ਤੇ ਡੈਡੀ ਨਾਲ, ਤੇ ਡੈਡੀ ਨਾਲ ਆਉਂਦੀ ਫਿਰ ਤੁਸੀਂ। ਉਹ ਬਹੁਤ ਬਿਜੀ ਰਿਹਾ ਅੱਜ। ਉਹ ਵਿਚਾਰਾ ਅਸੀਂ ਵੀ ਆ ਕੇ ਵੀਡੀਓ ਕਰਨੀ ਅੱਜ।
ਉਹ ਤਾਂ ਹੋਰ।
ਅਸੀਂ ਸ਼ੁਰੂ ਕਰਦੇ 10 ਵਜੇ ਵੀਡੀਓ, 9 ਵੱਜ ਗਏ, ਘੰਟਾ ਪਿਆ ਇਹ ਤਾਂ। ਘੰਟੇ ਦਾ ਮੁੜ ਆਵਾਂਗੇ ਵਾਪਸ ਆਪਾਂ।
ਪਹਿਲਾਂ ਤਾਂ ਅਸੀਂ ਸ਼ਾਨੀ ਉਹਨਾਂ ਨਾਲ ਕਹਿ ਰਹੇ ਤੇ ਵੀ ਚੱਲ ਸ਼ਾਨੀ ਦੀ ਮੰਮਾ ਜਾਊਗੀ, ਵੀ ਚੱਲ ਅਸੀਂ ਸ਼ਾਨੀ ਦੀ ਮੰਮਾ ਨਾਲ ਵਗ ਜਾਂਗੇ। ਫਿਰ ਉਹ ਕਹਿੰਦੀ ਮੈਨੂੰ ਵੀ ਛੁੱਟੀ ਲੈਣੀ ਪਊਗੀ। ਲੈ ਦੇਖੀ, ਬੱਸਾਂ ਵੀ ਖਾਲੀ ਪਈਆਂ ਨੇ ਜਮੀ।
ਹੁਣ ਲੈ ਉੱਥੇ ਜਾ ਕੇ ਦੇਖੀ ਸ਼ਹਿਰ ਤੇ।
ਇੱਕ ਵੀ ਸਵਾਰੀ ਨਹੀਂ ਹੈਗੀ ਬੱਸ ਦੇ ਵਿੱਚ, ਇੰਨਾ ਜ਼ਿਆਦਾ।
ਆਹ ਰੋਡ ਵੀ ਖਾਲੀ ਹੋ ਗਿਆ ਹੁਣ ਇਹ ਲੈ।
ਡਰਦੇ ਮਾਰੇ ਉੱਥੇ ਬਲੈਕ ਆਊਟ।
ਮਤਲਬ ਹਲੇ ਆਪਣੇ ਤਾਂ ਇੰਨਾ ਹੈ ਨਹੀਂ ਇੱਧਰ।
ਮੰਮਾ।
ਹਾਂ ਪੁੱਤ।
ਕੱਲ ਪਤਾ ਉੱਥੇ ਪੇੜ ਗਿਰਿਆ ਪਿਆ ਸੀ ਬਲੈਕ ਆਊਟ ਕਰਕੇ। ਹਾਂ,
ਉਹ ਤਾਂ ਪੁੱਤ ਨੇਰੀ ਨਹੀਂ ਗਿਰਿਆ ਉਹ ਬਲੈਕ ਪੇੜ ਤਾਂ।
ਸ਼ਹਿਰ ਦੇ ਤਾਂ ਸਾਡੇ ਤੇ ਬਾਹਲਾ ਹੀ ਜ਼ਿਆਦਾ ਡਰ ਬੈਠ ਰਿਹਾ। ਮਸਾਂ ਤਾਂ ਵੀ ਹੁਣ ਪਾਕਿਸਤਾਨ ਨਾਲ ਪਿਆਰ ਬਣਿਆ ਤੀ, ਲੋਕ ਆਉਣ ਜਾਣ ਲੱਗੇ ਤੇ ਹਨਾ, ਦੁਬਾਰਾ ਫੇਰ ਉਹੀ ਰਿਸ਼ਤੇ ਖਰਾਬ ਹੋ ਜਾਣਗੇ।
ਇੱਥੇ ਗਿਰਿਆ
ਗਲਤ ਗੱਲ ਆ, ਕਿਉਂਕਿ ਆਮ ਲੋਕਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ ਹਨਾ।
ਇੱਥੇ ਗਿਰਿਆ ਸੀ, ਇੱਥੇ।
ਠੀਕ ਆ।
ਹੁਣ ਜਿਹੜੇ ਬਾਰਡਰ ਦੇ ਕੋਲੇ ਪਿੰਡਾਂ ਦਾ ਕਿੰਨਾ ਬੁਰਾ ਹਾਲ ਹੁੰਦਾ ਵਿਚਾਰਿਆਂ ਦਾ।
ਘਰ ਉੱਜੜ ਗਏ ਲੋਕਾਂ ਦੇ, ਆਪਦੇ ਘਰ ਛੱਡਣੇ ਬਹੁਤ
ਡਰੇ ਬੈਠੇ ਨੇ ਉਹ, ਡਰੇ ਬੈਠੇ ਨੇ ਉਹ।
ਸੌਰੀ ਮੰਮਾ, ਉਹ ਖੇਤ ਲਵੇ ਡਿੱਗੀ ਸੀ, ਉਹ ਉਤਰੀ ਉੱਥੇ। ਹਨਾ ਦੀਦੀ? ਮੈਂ ਤਾਂ ਗਈ ਨਹੀਂ ਸਕੂਲ।
ਔਖਾ ਹੋ ਗਿਆ ਹੁਣ। ਦੇਖੋ ਘਰਾਂ 'ਚ ਸਾਰਾ ਸਮਾਨ ਹੀ ਜ਼ਰੂਰੀ ਹੁੰਦਾ ਹਨਾ, ਵੀ ਕਿਹੜੀ ਚੀਜ਼ ਚੱਕ ਲਈਏ, ਕਿਹੜੀ ਛੱਡ ਲਈਏ।
ਦੁਬਾਰਾ ਪਤਾ ਨਹੀਂ ਕਦੋਂ ਆਪਾਂ ਆਪਦੇ ਘਰ ਵਾਪਸ ਹੋਵਾਂਗੇ। ਪੂਹੀ ਪੂਹੀ ਇਕੱਠੀ ਕਰਕੇ ਅਗਲਾ ਆਪਦੇ ਘਰ ਜੋੜਦਾ, ਹਨਾ। ਇਹ ਚੀਜ਼ਾਂ ਨੇ ਜਿਹੜੀਆਂ ਬਹੁਤ ਕੁਝ ਕੰਮ ਖਰਾਬ ਕਰ ਜਾਂਦੀਆਂ ਨੇ। ਲੀਡਰਾਂ ਦਾ ਕੁਛ ਨਹੀਂ ਜਾਂਦਾ ਹੈਗਾ, ਬਸ ਆਮ ਜਨਤਾ ਦਾ ਵਿਚਾਰਿਆਂ ਦਾ ਕੁਛ ਰਹਿੰਦਾ ਨਹੀਂ ਹੈਗਾ। ਹੁਣ ਜਿਹੜੇ ਫੌਜੀ ਨੇ, ਉਹਨਾਂ ਚੋਂ ਕਿੰਨਿਆਂ ਦੀ ਵਿਚਾਰਿਆਂ ਦੀ ਹੁਣ ਸ਼ਹੀਦੀ ਹੋਊਗੀ, ਰੱਬ ਜਾਣਦਾ ਕਿੰਨਿਆਂ ਦੇ ਘਰ ਉਜੜਨਗੇ, ਹਨਾ। ਦੋਨੇ ਸਾਈਡਾਂ ਤੋਂ ਆ, ਪਾਕਿਸਤਾਨ ਤੇ ਵੀ ਪੂਰਾ ਹੀ ਉਹ ਇਸ ਤਰ੍ਹਾਂ ਦੀ ਮਾਹੌਲ ਆ, ਉਧਰ ਵੀ ਆਪਣੇ ਹੋਰ ਉਧਰ ਵੀ ਆਪਣੀ ਭੈਣ ਭਾਈ ਨੇ ਸਾਰੇ।
ਉਧਰ ਵੀ ਬਹੁਤ ਗਰੀਬੀ ਆ।
ਹੁਣ ਵੀਡੀਓ ਦੇ ਵਿੱਚ ਸਾਨੂੰ ਕਮੈਂਟ ਕਰਦੇ ਨੇ, ਆਪਣਾਪਣ ਮਹਿਸੂਸ ਹੁੰਦਾ ਹਨਾ, ਵੀ ਆਪ ਨੂੰ ਐ ਲੱਗਦਾ ਜਦੋਂ
ਉਹ ਕਹਿੰਦੇ ਵੀ ਇੱਧਰ ਆਓ ਤੁਸੀਂ, ਪਾਕਿਸਤਾਨ ਚ ਆਓ, ਅਸੀਂ ਤੁਹਾਨੂੰ ਸਾਂਭਾਂਗੇ।
ਪਰ ਆਪ ਨੂੰ ਵੀ ਐ ਹੁੰਦਾ ਵੀ ਜਦੋਂ ਇੰਨਾ ਪਿਆਰ ਕਰਦੇ ਨੇ ਨਾ, ਵੀ ਆਪਾਂ ਜਾਈਏ, ਦੇਖੀਏ ਹਨਾ ਕਿਵੇਂ ਦੇ ਆ ਉਹ ਆ। ਉਹਨਾਂ ਨੂੰ ਵੀ ਇੱਧਰ ਹੁੰਦਾ ਵੀ ਅਸੀਂ ਜਾਈਏ, ਜਦੋਂ ਕਹਿੰਦੇ ਨੇ ਸਾਨੂੰ ਵਧੀਆ ਲੱਗਦੇ ਹੋ ਤੁਸੀਂ। ਇਹ ਪਿਆਰ ਹੀ ਆ ਇੱਕ, ਬਸ ਪਤਾ ਨਹੀਂ ਕਿਉਂ ਨਫ਼ਰਤ ਦੀਆਂ ਦੀਵਾਰਾਂ ਵਿੱਚ ਖੜੀਆਂ ਕਰੀਆਂ ਜਾਂਦੀਆਂ ਨੇ। ਤੇ ਪਿੱਛੇ ਬੱਚਿਆਂ ਨੂੰ ਦੇਖਦੇ ਆ। ਹਾਂ ਬੱਚਿਓ, ਅੱਜ ਫਿਰ ਕੀ ਕਹਿਣਾ ਤੁਹਾਡਾ ਵਿਚਾਰ ਕੀ ਆ ਅੱਜ ਦਾ?
ਅੱਜ ਭਾਈ ਟਾਈਮ ਹੈ ਨਹੀਂ ਤੁਹਾਨੂੰ ਅੱਜ ਪਾਰਟੀ ਤੁਹਾਨੂੰ ਖਵਾਉਣ ਦੇ ਕੁਛ।
ਹਾਂ।
ਕਿਉਂਕਿ ਅੱਜ ਡੈਡੀ ਹੋਰਾਂ ਨੇ ਵੀਡੀਓ ਕਰਨੀ।
ਅਸੀਂ ਵੀਡੀਓ ਕਰਨੀ ਆ ਕੇ ਤੁਹਾਨੂੰ ਭਾਈ ਖਵਾਉਣ ਦੇ।
ਆਪ ਲੈ ਕੇ ਲੈ ਜਾਂਦੇ। ਬਸ ਅੱਜ ਤੁਹਾਨੂੰ ਸਿਰਫ ਅਸੀਂ ਬੁੱਕਸ ਹੀ ਦਵਾਵਾਂਗੇ।
ਚੱਲ ਕਦੇ ਫੇਰ ਸਹੀ। ਇਹਦਾ ਹੋਰ ਕੁਛ
ਛੇਤੀ ਮਾਹੌਲ ਠੀਕ ਹੋਵੇ।
ਖਾਣਾ ਪੀਣਾ ਕੁਛ।
ਮਾਹੌਲ ਠੀਕ ਹੋਵੇ।
ਤੇ ਸਾਡਾ ਸਕੂਲ
ਤੁਹਾਡੇ ਸਕੂਲ ਦੁਬਾਰਾ ਓਪਨ ਹੋਣ, ਪਰਮਾਤਮਾ ਸਾਰਾ ਕੁਝ ਠੀਕ ਠਾਕ ਰੱਖੇ, ਹਨਾ। ਫਿਰ ਤੁਹਾਨੂੰ ਖੁਸ਼ੀ ਖੁਸ਼ੀ ਛੱਡ ਕੇ ਆਵਾਂਗੇ।
ਅਸੀਂ ਤਾਂ ਆਪੇ ਹੀ ਚਾਹੁੰਦੇ ਆ, ਉਸ ਚ ਆਨਲਾਈਨ ਕਲਾਸਾਂ ਚ ਕੁਛ ਨਹੀਂ ਹੋਣਾ।
ਹੋਰ ਪੁੱਤ, ਸਟੱਡੀ ਖਰਾਬ ਹੋ ਜਾਂਦੀ।
ਹਾਂ ਯਾਰ।
ਸਕੂਲ ਹੀ ਲੱਗ ਜਾਂਦਾ।
ਹਾਂ।
ਪਿੱਛੇ ਦੇਖੀ ਤਾਂ ਯਾਰ,
ਮੇਰੇ ਸਾਰੇ ਫਰੈਂਡਸ।
ਚਲੋ।
ਹੈਂ?
ਇੱਕ ਗੱਡੀ ਆ ਰਹੀ ਹੈ ਸਕਾਰਪੀਓ।
ਚੱਲ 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 ਚੱਲ।
ਚਲੋ ਚਲੋ।
ਚੱਲ।
ਬਲੈਰੋ ਆ।
ਸਟਾਈਲ, ਸਟਾਈਲ। ਬਲੈਲੋ, ਗਲੈਲੋ।
ਨਹੀਂ, ਉਧਰ ਹੋ ਕੇ ਬਹਿ ਜਾ ਮਾੜਾ ਜਿਹਾ, ਦੀਦੀ ਨਾਲ ਗੱਲਬਾਤ ਕਰੀਏ ਆਪਾਂ।
ਗਲੈਲੋ।
ਇਹਨਾਂ ਦੀ ਗੋਦੀ 'ਚ ਬਹਿ ਜਾ ਮਾੜਾ ਜਿਹਾ।
ਨਾ, ਨਾ, ਨਾ। ਦੇਖਿਓ।
ਮਾੜਾ ਜਿਹਾ ਬਹਿ ਜਾ।
ਨਾ, ਨਾ।
ਹੋਰ?
ਦੀਦੀ, ਦੀਦੀ, ਬਲੈਰੋ ਨਹੀਂ, ਗਲੈਲੋ, ਗਲੈਲੋ ਆ ਗਈ, ਗਲੈਲੋ।
ਸਾਡੇ ਬੱਚੇ। ਉਹ ਵੈਸੇ ਖੁਸ਼ੀ ਹੋਈ ਆ ਕਿ ਨਾ, ਅੱਜ ਅਚਾਨਕ ਛੁੱਟੀ ਹੋ ਗਈ?
ਖੁਸ਼ੀ ਹੋਈ ਆ। ਖੁਸ਼ੀ, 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 ਖੁਸ਼ੀ।
ਕੱਲਾ ਕੱਲਾ ਬੋਲੋ ਤਾਂ ਕੱਲਾ।
ਤਾਂ ਹੋਣੀ ਆ। ਵੱਡੇ ਬੱਚਿਆਂ ਨੂੰ ਥੋੜੀ ਜਿਹੀ ਘੱਟ।
ਇਹਨਾਂ ਨੂੰ ਖੁਸ਼ੀ ਨਹੀਂ ਹੋਈ, ਤੁਹਾਨੂੰ ਖੁਸ਼ੀ ਹੋਈ ਆ?
ਇਹਨਾਂ ਨੂੰ
ਮੈਂ ਤਾਂ ਇਹਦੇ ਖੁਸ਼ੀ ਹੋਈ ਆ, ਬਸ ਮੈਨੂੰ ਤਾਂ ਇਹਦਾ ਦੁੱਖ ਆ ਕਿ ਆਨਲਾਈਨ ਕਲਾਸਾਂ
ਔਖੀਆਂ ਲੱਗਦੀਆਂ ਨੇ।
ਹਾਂ, ਇਹ ਤਾਂ ਹੈਗਾ ਪੁੱਤ। ਨਾਲੇ ਨਾ ਸਕੂਲ 'ਚ ਜਾ ਕੇ ਟਾਈਮ ਪਾਸ ਹੋ ਜਾਂਦਾ, ਘਰੇ ਤਾਂ ਗਾਲਾਂ ਹੀ ਹੁੰਦੀਆਂ ਨੇ, ਕਿ ਨਹੀਂ?
ਸਕੂਲ 'ਚ ਤਾਂ ਚੀਟਿੰਗ ਵੀ ਹੋ ਜਾਂਦੀ ਆ।
ਅੱਛਾ।
ਪਰ ਹਰ ਟਾਈਮ ਲਿਖੀ ਜਾਓ, ਲਿਖੀ ਜਾਓ, ਜਿਵੇਂ ਕੋਈ ਜਿਵੇਂ ਕੋਈ ਰਾਈਟਰ ਹੁੰਦਾ।
ਚਲੋ।
ਡੈਡੀ, ਆ ਦੇਖੋ, ਇੱਤਰ ਲੈ ਰਹੇ। ਆਨਲਾਈਨ ਕਲਾਸ ਵਿੱਚ ਕਈ ਵਾਰ ਨੋ ਕੰਮ ਹੁੰਦਾ, ਐਗਜ਼ਾਮਪਲ ਦੇ ਕਿ ਬਸ ਇਹੀ ਪਿੱਛੇ ਕਰ।
ਉਰੇ ਵੀ ਇੱਤਰ ਲੱਗੇ ਦੇਣ।
ਹਾਂ, ਤੇ ਹਵੇਲੀ ਚ।
ਮੈਂ ਤਾਂ
ਹੈ ਹਵੇਲੀ ਚ।
ਇਹਨਾਂ ਦੇ ਬਾਹਰ ਹੀ ਦੁਕਾਨ ਖੋਲੀ ਹੈਗੀ ਉਹਨਾਂ ਨੇ।
ਤੁਸੀਂ ਕੀ ਬੋਲਣਾ ਚਾਹੋਗੇ?
ਠੀਕ ਆ। ਵੀ ਔਖਾ ਹੀ ਆ ਹੈ।
ਨਹੀਂ, ਤੁਸੀਂ ਉਸ ਦੇ ਬਾਰੇ ਕੀ ਬੋਲਣਾ ਚਾਹੋਗੇ ਵੀ ਆਪਣੀ ਪਾਕਿਸਤਾਨ ਨਾਲ ਲੜਾਈ ਹੋਏ ਜਾਂ ਨਾ ਹੋਏ?
ਨਾ।
ਨਾ ਬਸ।
ਨਾ ਹੋਏ, ਨਾ ਹੋਏ। ਤੁਸੀਂ ਕੀ
ਵੀ ਲੜਾਈ ਨਾ ਹੋਵੇ ਪਰ ਸਕੂਲ ਬੰਦ ਹੋ ਜਾਣ ਹੈ।
ਕਹਿੰਦੀ ਫਿਰ ਵੀ ਸੇਮ ਬੋਲਣਾ ਹੈ। ਬੋਲੋ, ਕੀ ਬੋਲਣਾ ਸਾਨੂੰ ਜੇ?
ਲੜਾਈ ਨਾ ਹੋਵੇ, ਸਕੂਲ ਬੰਦ ਰਹਿਣ।
ਤੁਸੀਂ ਕੀ ਬੋਲਣਾ ਚਾਹੋਗੇ?
ਲੜਾਈ ਨਾ ਹੋਵੇ ਦੁਬਾਰਾ।
ਮੇਰਾ ਲੱਗ ਹੀ ਹੋਇਆ, ਸਕੂਲ ਓਪਨ ਹੋ ਜਾਣ, ਲੜਾਈ ਨਾ ਹੋਵੇ।
ਹਾਂ।
ਮੇਰਾ ਵੀ ਦੀਦੀ ਵਰਗਾ ਸੇਮ। ਮੇਰਾ
ਪਤਾ ਕੀ ਆ ਪੁੱਤ, ਤੁਹਾਡਾ ਭਵਿੱਖ ਸਕੂਲ ਤੇ ਆ ਹਨਾ। ਜੇ ਸਕੂਲ ਜਾਓਗੇ, ਕੁਝ ਬਣੋਗੇ, ਜ਼ਿੰਦਗੀ 'ਚ ਤਰੱਕੀ ਕਰੋਗੇ। ਘਰੇ ਰਹਿ ਕੇ ਕੁਝ ਨਹੀਂ ਬਣਦਾ ਹੈਗਾ। ਹਲੇ ਅੱਗੇ ਦੇ ਹਾਲਾਤਾਂ ਦਾ ਤੁਹਾਨੂੰ ਪਤਾ ਨਹੀਂ ਹੈਗਾ ਵੀ ਕੀ ਕੁਝ ਹੋ ਸਕਦਾ।
ਸਕੂਲ ਵਾਲਿਆਂ ਨੂੰ ਸਕੂਲ ਬੰਦ ਕਰਨੇ ਪੈਣਗੇ, ਜੂਨ ਦੀ ਛੁੱਟੀਆਂ ਆ ਰਹੀਆਂ ਨੇ।
ਹਾਂ, ਲੈ ਜੀ।
ਲੜਾਈ ਬੰਦ ਹੋ ਗਈ ਜੇ।
ਲੜਾਈ ਹੋਵੇ ਨਾ ਹੋਵੇ, ਗੁਰਸ਼ਾਨ ਦੀਆਂ ਜੂਨ ਦੀਆਂ ਛੁੱਟੀਆਂ ਪੱਕੀਆਂ ਨੇ।
ਛੁੱਟੀ ਆ ਗਈ ਫੇਰ।
ਕਿਤੇ ਹੁਣ ਐ ਨਾ ਕਰ ਦੇਣ ਵੀ ਕਿਤੇ ਹੁਣ ਮਹੀਨਾ ਬੰਦ ਕਰਕੇ ਜੂਨ ਚ ਸਕੂਲ ਲਾ ਲੈਣ ਤੁਹਾਡੇ।
ਹਾਂ, ਇਹ ਕਰਤਾ ਫੇਰ ਉਹ।
ਹੈ ਵੀ ਪਹਿਲਾਂ ਛੁੱਟੀਆਂ ਤਾਂ ਕੱਟ ਕੇ ਆਏ ਹੋ ਵੀ ਚਲੋ ਹੁਣ ਸਕੂਲ ਆ। ਜਿਹੜੀ ਸਟੱਡੀ ਦਾ ਤੁਹਾਡੀ ਦਾ ਲਾਸ ਹੋਊਗਾ, ਉਹ ਪੂਰਾ ਕਰਨਗੇ।
ਨਾਲ ਤਾਂ ਕਹਿੰਦੇ ਸੀ 15 ਮਈ ਤੋਂ ਪੇਪਰ ਸਟਾਰਟ ਨੇ, ਸਾਡੇ ਕੋਲ ਸਕੂਲ
ਕੈਂਸਲ ਕਰ ਦੇਣਗੇ ਨਾ।
15 ਮਈ ਤੋਂ ਪੇਪਰ ਸਟਾਰਟ ਨੇ। ਬਸ ਬਾਈ।
ਹਾਂ, ਹੁਣ ਤਾਂ ਤੁਹਾਡੇ ਆਨਲਾਈਨ ਆ ਵੀ ਪੇਪਰਾਂ ਦਾ ਔਖਾ ਹੋ ਜਾਊਗਾ।
ਚੀਟਿੰਗ ਫੁੱਲ ਮਾਰ ਸਕਦੇ ਆ।
ਹੋਰ ਹੋਰ, ਇਹ ਤਾਂ ਹੈ ਹੀ ਆ।
ਸਾਰਿਆਂ ਨੂੰ ਉਹ ਜਿਹੜੀ ਉਹ
ਇੰਟਰਨੈਟ ਕਨੈਕਸ਼ਨ ਵੀ ਬੰਦ ਕਰਨਗੇ ਨਾ, ਆਨਲਾਈਨ ਕਲਾਸਾਂ ਲਾਉਣ ਜੋਗੇ।
ਇਹ ਤਾਂ ਬੰਦ ਕਰਕੇ ਹੱਥ ਮੈਨੂੰ ਲੱਗਦਾ ਕਦੇ ਇਹ ਚੱਲ ਪੈਂਦਾ, ਕਦੇ ਬੰਦ ਕਰ ਦਿੰਦਾ।
ਸਾਡੇ ਹਾਲ ਤਾਂ ਪੂਰੇ ਦਿਨ ਚਲਾ ਕੇ ਰੱਖਦੇ ਨੇ।
ਕੀ?
ਲਾਈਟਾਂ, ਏਸੀ।
ਕੌਣ?
ਸਕੂਲ ਵਾਲੇ। ਆਹਾ, ਮਜ਼ਾ ਹੀ ਆ ਜਾਂਦਾ।
ਆਹੋ, ਕਿੰਨਾ ਮਜ਼ਾ।
ਏਸੀ ਲੱਗ ਰਹੇ ਹੁੰਦੇ ਨੇ ਤਾਂ।
ਪਰ ਯਾਰ ਫਿਰ ਵੀ ਸਾਨੂੰ ਤਾਂ ਗਰਮੀ ਹੋ ਜਾਂਦੀ ਹੈ, ਬੱਚਿਆਂ ਦੀ ਇੰਨੀ ਭਾਫ ਆਉਂਦੀ ਹੈ ਜਿਹੜੀ ਸਾਨੂੰ। ਉਹ ਡੈਡੀ ਵਾਂਗੂ ਜਾ ਰਿਹਾ ਸੀ, ਦੇਖਿਆ ਸੀ ਡੈਡੀ ਉਹ।
ਚਲੋ ਹੁਣ ਆਪਾਂ ਸਕੂਲ
ਜਿਵੇਂ ਇੱਕ ਦੋ ਦਿਨ ਅਸੀਂ ਪਹਿਲਾਂ ਉਹ ਲਾਈ ਸੀ ਜੀ, 10 ਮਿੰਟ 'ਚ ਕੰਮ ਠੰਡਾ ਕਰ ਦਿੰਦੇ ਸੀ, ਠੰਡ ਵੀ ਲੱਗਣ ਲੱਗ ਜਾਂਦੀ ਸੀ।
ਤੁਹਾਡੀ ਕੱਲ ਕੱਲ ਬੱਸ ਪੁੱਤ ਤੁਹਾਡੀ ਪਰਾਂ ਦੀ ਆਈ ਸੀ, ਪਰਾਂ ਦੀ ਆਈ ਸੀ?
ਜ਼ਿਆਦੇ
ਪਰਾਂ ਦੀ।
ਮੈਂ ਹੈ
ਇੱਧਰ ਦੀ ਤਾਂ
ਪਰਾਂ ਦੀ, ਇੱਧਰੋਂ ਦੀ।
ਨਾ ਗਈ ਉੱਧਰ ਦੀ ਦੀ।
ਮੈਂ ਉਹਨੂੰ ਸਵੇਰੇ ਕਿਹਾ ਸੀ, ਮੈਂ ਪਰਾਂ ਦੀ ਜਾਏਗਾ ਨਾ, ਠੀਕ ਆ।
ਪਰਾਂ ਦੀ ਤੇ ਗਿਆ ਤਾਂ ਪਰਾਂ ਦੀ ਦੀ ਆਇਆ, ਇੱਧਰ ਦੀ।
ਤੇ ਇੱਧਰ ਦੀ ਕਦੋਂ ਆਇਆ ਉਹ?
ਬੱਚੇ ਨੂੰ ਉਹ ਕਰਨਾ ਹੁੰਦਾ।
ਮੈਂ ਕਹੂੰ ਕੱਲ ਫਿਰ।
ਬੱਚੇ ਨੂੰ ਤਾਰਨਾ ਹੁੰਦਾ, ਚਾੜਨਾ ਹੁੰਦਾ।
ਰੋਡ ਖਰਾਬ ਆ ਪੁੱਤੇ।
ਡੈਡੀ ਕੱਲ ਸਕੂਲ ਨਹੀਂ ਆਉਂਦਾ।
ਫਿਰ ਕਰਾਂਗੇ ਜਦ ਸਕੂਲ ਲੱਗੂ।
ਡੈਡੀ ਪਹਿਲੀ ਗੱਲ ਉਹ ਉੱਥੋਂ ਦੀ ਵੀ ਬੱਚਾ
ਬੱਚਾ ਪਰਾਂ ਆ ਜਾਊਗਾ ਮੋਟਰਸਾਈਕਲ ਉਹਦੇ ਪੁਲ ਕੋਲੇ।
ਉਤੋਂ ਆਪੇ ਹੀਲਾ ਕਰਨਗੇ ਜਦੋਂ ਆਪਾਂ ਸਕੂਲ 'ਚ ਗੱਲ ਕਰਾਂਗੇ ਆ ਕੇ ਵੀ ਸਾਡਾ ਬੱਚਾ।
ਅੱਜ ਕੱਲ
ਉਰੇ ਖਰਾਬ ਆ ਰਸਤਾ, ਦੇਖਾ ਉਰੇ ਬਹੁਤ ਨੀਵਾਂ।
ਉਰੇ ਉੱਧਰ ਟਰੱਕ ਉਲਟ ਗਿਆ ਯਾਰ ਇੱਕ ਤਾਂ ਨਾ।
ਹਾਂ, ਉਰੇ ਬਹੁਤ ਐਕਸੀਡੈਂਟ ਹੋਏ ਹੋਏ ਨੇ।
ਹਾਂ, ਉਰੇ ਉਲਟ ਗਿਆ ਸੀ।
ਇੱਧਰ ਨੀਮ ਆ ਪੁੱਤ, ਨੀਵੇਂ ਕਰਕੇ ਨਾ
ਪਲਟਿਆ ਸੀ ਇੱਕ ਇੱਧਰ ਵਾਹਣ ਤੇ ਗੱਡੀ ਤਾਰ।
ਟਾਇਰ ਹੇਠਾਂ ਵਗ ਜਾਂਦਾ।
ਮੈਂ ਉਹਨੂੰ ਕਿਹਾ ਸੀ ਮੈਂ ਉਧਰ ਦੀ ਆਇਆ ਕਰ ਪਰਾਂ ਦੀ, ਜਿੱਥੇ ਹੁਣ ਫੇਰ ਲੱਗਣਗੇ ਸਕੂਲ ਨੂੰ ਫੇਰ ਕਹਾਂ।
ਬੱਸ ਜਾਂਦਾ ਹੈ ਤਾਂ ਹੋ ਗਿਆ ਸੀ ਸਮਾਣੇ।
ਨਾ ਪੁੱਤ, ਹੋਰ ਹੀ ਗੱਲਾਂ ਕਰਦੇ
ਇੱਕ ਤਾਂ ਗੱਲ ਮੰਨਦੇ ਨਹੀਂ ਨਾ ਹੈਗੇ, ਆਪਦੀਆਂ ਚਲਾਉਂਦੇ ਨੇ ਸਾਰੇ।
ਬੱਸਾਂ ਦੀ ਗੱਲ ਹੈ।
ਇੱਕ ਹੀ ਆ ਕੱਲੀ ਬੰਦਾ, ਸੌਰੀ, ਤਿੰਨ ਨੇ, ਤਿੰਨ ਨੇ ਬੰਦੇ, ਦੋ ਅੱਗੇ ਸੀ, ਇੱਕ ਪਿੱਛੇ ਬੈਠਿਆ ਸੀ।
ਦੇਖੋ ਜੀ ਸਕੂਲ 'ਚ ਕਿਵੇਂ ਸ਼ਾਂਤੀ। ਐ ਨਹੀਂ ਬੋਲਦੇ ਹੁੰਦੇ, ਬਜ਼ੁਰਗ ਨੇ, ਪਿਆਰ ਨਾਲ ਪੁੱਛਦੇ ਨੇ। ਜੀ ਸਾਰੇ ਬੱਚੇ ਬੈਗ ਲੈ ਲੈ ਕੇ ਜਾ ਰਹੇ ਨੇ। ਨਿਸ਼ਾਨ ਸਭ ਤੋਂ ਪਹਿਲਾਂ ਆ ਗਿਆ, ਨੰਬਰ ਲੈ ਗਿਆ।
ਲਾਸਟ ਟਾਈਮ ਪਲੀਜ਼ ਮੰਮਾ ਨੂੰ ਕਹਿ ਦੋ।
ਲੋ ਜੀ, ਬੱਚਿਆਂ ਨੂੰ ਦਵਾਤੀਆਂ ਕੁਲਫੀਆਂ।
ਦੇ ਜਾਂਦੇ।
ਕੁਲਫੀ
ਦੇਖੋ ਟੱਕਰ ਦੀ ਫਿਰ।
ਤੁਸੀਂ ਵੀ ਖਾ ਲਓ, ਇੱਕ ਘੁੱਟ ਭਰ ਲਓ। ਅੱਧਿਆਂ ਨੇ ਜੂਸ ਲੈ ਲਿਆ ਤੇ ਅੱਧਿਆਂ ਨੇ ਕੁਲਫੀਆਂ ਲੈ ਲਈਆਂ।
ਬੋਲੇਗਾ।
ਤੁਸੀਂ ਵੀ ਖਾ ਸਕਦੇ ਹੋ। ਖੁਸ਼ ਆ?
ਆ ਲਓ ਜੀ, ਪੀ ਲਓ। ਨਹੀਂ, ਮੈਂ ਤਾਂ ਆ ਲਓ ਜੀ, ਪੀ ਲਓ।
ਓਕੇ, ਓਕੇ।
ਬੈਗ ਅਸੀਂ ਨੇ ਇਹਨਾਂ ਦੇ ਚੱਕ ਲਏ ਤੇ ਹੁਣ ਅਸੀਂ ਚੱਲੇ ਆਂ ਘਰੇ। ਗੱਡੀ ਭਰ ਲਈ ਆ। ਜਿਹੜੇ ਬੱਚੇ ਨਹੀਂ ਨਾਲ ਆਏ ਤੇ ਸਾਡੇ ਪਿੰਡ ਦੇ, ਤੇ ਉਹਨਾਂ ਦੇ ਵੀ ਅਸੀਂ ਨੇ ਚੱਕੇ ਲਏ ਵੀ ਚਲੋ ਕਿੱਥੇ ਹਨਾ ਵਾਰ-ਵਾਰ ਭਕਾਈ ਕਰਦੇ ਆਉਣਗੇ ਸਾਰੇ, ਵੀ ਆਪਣੇ ਘਰੋਂ ਲੈ ਜਾਣਗੇ ਆ ਕੇ, ਵੀ ਬੈਗ ਅਸੀਂ ਨਾਲ ਲੈ ਜਾਣੇ।
ਹੁਣ ਤਾਂ ਆਪਣੀ ਗੱਲ ਭਾਈ ਇਹੋ ਜਿਹੀ ਉਹ ਖਾਂਦੇ ਨਹੀਂ ਕੁਛ, ਕੁਲਫੀਆਂ ਮਿਲ ਗਈਆਂ, ਇਹਦੇ ਕਰਮ ਰਾਜ।
ਕਰਮਾਂ ਦਾ ਉਹ ਹੁੰਦਾ ਸਾਰਿਆਂ ਦਾ। ਚਲੋ ਵਧੀਆ, ਇਹਨਾਂ ਨੂੰ ਦਾਨ ਪੁੰਨ ਹੋ ਗਿਆ ਮਾੜਾ ਮੋਟਾ। ਚਲੋ ਜੀ, ਹੁਣ ਘਰੇ ਜਾ ਕੇ
ਅੱਜ ਪਾਰਟੀ ਹੋ ਗਈ, ਪਾਰਟੀ।
ਹੋਰ ਤੇ ਪਾਰਟੀ ਮੂਹਰੇ ਰਹਿੰਦੀ ਆ।
ਆ ਗਿਆ ਪੁੱਤ।
ਤੁਸੀਂ ਗੱਡੀ ਕਣੀ ਧਿਆਨ ਰੱਖੋ, ਕਿਤੇ ਗੱਲਾਂ ਗੱਲਾਂ ਦੇ ਵਿੱਚ ਸਾਡੇ ਸਭ ਦੇ ਗੋਡੇ ਤੋੜ ਦੇ।
ਨਹੀਂ, ਨਹੀਂ।
ਹੋਰ।
ਮਤਲਬ ਗੱਡੀ ਹੌਲੀ ਆ ਰਹੀ ਹੈ।
ਤਾਂ ਹੀ ਕਹਿੰਦੀ ਆ ਵੀ ਸਾਡੀਆਂ ਤਾਂ ਗੱਲਾਂ ਚੱਲਦੀਆਂ ਰਹਿਣਗੀਆਂ।
ਨਾ ਮੈਨੂੰ ਭਰਾ ਦੇ।
ਲੈ ਦੇਖ ਲੈ, ਭੁੱਖੜ ਹੈ। ਕੁਲਫੀ ਨਾ ਪਤਾ, ਮੈਂ ਤਾਂ ਕਦੇ ਪੀਤਾ ਨਹੀਂ ਇਹ।
ਪੁੱਛੀਂ ਪਾਰਟੀ ਨੂੰ।
ਇਹ ਕਹਿ ਰਹੇ ਜਦੋਂ ਨੈਕਸਟ ਟਾਈਮ ਆਏ ਫੇਰ ਅਸੀਂ ਤੁਹਾਡੇ ਨਾਲ ਹੀ ਆਵਾਂਗੇ।
ਹੁਣ ਪਾਰਟੀ ਕਰਕੇ ਆਵਾਂਗੇ।
ਕੀ ਕੀ ਖਾਓਗੇ?
ਕਿਸਾਨ ਤੈਨੂੰ ਕੀ ਖਾਂਦਾ
ਫੇਵਰਟ ਚੀਜ਼ਾਂ ਦੱਸੋ। ਨਹੀਂ ਸੀਪਾ ਕਰੀ। ਸ਼ਾਨੀ, ਕੀ ਖਾਵੇਂਗਾ? French fries. ਤੇ ਚਲੂ?
ਬਰਗਰ।
ਬਰਗਰ। ਜਸਨੀਤ?
ਬਰਗਰ।
ਬਰਗਰ। ਜੋਤ? ਲੈ।
ਨੀਜ।
ਨੀਜ?
French fries.
Sahib.
French fries ਤੇ strawberry shake. I will drink fruit beer ਤੇ ਕੀ ਬੋਲਦੇ ਹੁੰਦੇ ਨੇ, ਪੀਜ਼ਾ, ਉਹ ਵੀ ਸਭ ਦੁਨੀਆ ਦਾ ਸਭ ਤੋਂ ਵੱਡਾ।
ਤੇਰਾ ਸੀ, ਤੇਰਾ ਕੀ ਸੀ? ਆਪਣਾ ਤਾਂ ਫਰਕ ਰਿਹਾ ਬਾਈ। ਤੇਰਾ ਕੀ ਆ?
ਕੁਛ ਸਮਝ ਨਹੀਂ ਆਇਆ, ਮੈਂ ਤਾਂ ਬਸ ਇਹਨਾਂ ਦੇ ਨਾਲ ਹੀ
ਇੱਕ ਬੋਲ ਕੋਈ, ਇੱਕ ਬੋਲ ਵੀ ਆਹ ਮੇਰਾ।
ਮੈਂ ਵੀ ਫ੍ਰੈਂਚ ਫਰਾਈ ਹੀ ਖਾ ਲੂੰਗੀ ਇਹਨਾਂ ਦੇ ਨਾਲ।
ਆਰਡਰ ਬੁੱਕ ਕਰ, ਠੀਕ ਹੈ, ਇੰਨੇ ਸਮਾਨ ਦਾ, ਇੰਨੇ ਬਰਗਰ, ਕਿੰਨੇ ਆਰਡਰ ਬੁੱਕ?
ਚਾਰ ਬਰਗਰ, ਤਿੰਨ ਫ੍ਰੈਂਚ ਫਰਾਈ, ਇੱਕ ਪੀਜ਼ਾ।
ਇੱਕ ਪੀਜ਼ਾ। ਤੇ ਇੱਕ ਇੱਕ ਫਰੂਟ ਬੀਅਰ, ਇੱਕ ਫਰੂਟ
ਨਾਲ ਕੋਲਡ ਡਰਿੰਕ ਲਾਓ, ਕੀ ਲਾਓਗੇ ਨਾਲ ਭਾਈ? ਕਿਸਾਨ ਤੋਂ ਕੀ ਲਏਗਾ ਨਾਲ? ਚਲੋ।
Fruit beer, strawberry shake, strawberry shake, strawberry.
ਮੈਂ ਪੀਊਂ ਜੀ ਕੋਲਡ ਕਾਫੀ।
Fruit beer.
ਐ ਕਰਦੇ ਬੈਠੇ ਕਿਤੇ ਹੋਰ।
ਇੱਥੇ ਹੋਟਲ 'ਚ ਬੈਠੇ ਹੋਏ ਲੱਗ ਰਹੇ ਗਣੇ ਹੁਣ। ਰੂਟ ਬੀਅਰ ਨਾਲੇ ਕੁਛ ਹੋਰ ਦੇਖ ਲਾ।
ਉਹ ਗੱਲ ਆ, ਕਹਿੰਦੇ ਬੱਚੇ ਮੰਨ ਗਏ ਸੱਚੇ ਬਾਈ, ਸਹੀ ਗੱਲ ਆ, ਕਹਿ ਨਹੀਂ ਕਰਦੇ ਬੱਚੇ ਮੰਨ ਕੇ ਸੱਚੇ।
ਜਿਹੜੇ ਲਾਈਨ ਤੇ ਲਾ ਲਏ ਵਿਚਾਰੇ, ਉਸੇ ਤੇ ਲੱਗ ਜਾਂਦੇ ਨੇ।
ਉਹੀ ਤਾਂ ਗੱਲ ਆ ਫਿਰ।
ਲਓ ਜੀ, ਤੇਲ ਦੀਆਂ
ਬਾਰੀਆਂ ਪਈ, ਪੰਪ ਖਾਣਾ ਭਰੇ ਪਏ ਨੇ ਪੰਪ ਸਾਰੇ।
ਮੁਕਾ ਦੇਣਗੇ ਸ਼ਾਮ ਤੱਕ, ਜਦ ਨੂੰ ਇਹਨਾਂ ਦੀ ਵਾਰੀ ਆਊਗੀ ਸਾਡੇ ਵਾਲਿਆਂ ਦੀ, ਉਦੋਂ ਨੂੰ ਤੇਲ ਮੁੱਕ ਜੂਗਾ।
ਇੰਨੀ ਕੁ ਦੇ ਦੇ।
ਤੇ ਹੁਣ ਆਪਾਂ ਘਰੇ ਜਾ ਰਹੇ ਹਾਂ, ਕਿਉਂਕਿ ਅੱਜ ਵੀਡੀਓ ਸ਼ੂਟ ਕਰਨਾ ਹਨਾ, ਤਾਂ ਕਰਕੇ ਅਸੀਂ
ਹੋਰ ਘਰੇ ਬੈਠੀ ਆਈ ਟੀਮ।
ਹੋਰ ਕਾਹਲੀ ਕਾਹਲੀ ਆਏ, ਹੁਣ ਜਾਵਾਂਗੇ ਫਟਾਫਟ ਹੌਲੀ।
ਉਹ ਗਲਤ ਹੈ, ਕਣਕ ਹਾਰੇ ਨੇ ਵਿੱਚ।
ਹੋਰ ਸੜਕਾਂ ਤੇ ਕਣਕ ਖੰਡਿਆ ਦਿੰਦੇ ਨੇ।
ਹੋਰ।
ਐ ਵੀ ਮੋਟਰਸਾਈਕਲ ਵਗੈਰਾ ਲਾਉਂਦੇ ਨੇ, ਚਲੋ ਗੱਡੀਆਂ 'ਚ ਫੇਰ ਵੀ ਬਚਤ ਰਹੇ ਨੇ, ਜਦੋਂ ਮੋਟਰਸਾਈਕਲ ਜਾਂਦੇ ਨੇ ਉਦੋਂ ਟਾਇਰ ਟੂਰ
ਨਹੀਂ, ਗੱਡੀ ਜੇ ਭੱਜੀ ਹੋਈ ਬ੍ਰੇਕ ਮਾਰਦੇ ਉੱਪਰ ਆ ਕੇ ਤੇ।
ਹੋਰ।
ਗੱਡੀ ਵੀ ਲੱਗ ਜਾਂਦੀ ਹੈ ਤੋਂ।
ਅੱਛਾ ਜੀ।
ਕੋਈ ਹੋਰ ਲੈ, ਜੇ ਭੱਜੀ ਗੱਡੀ ਬ੍ਰੇਕ ਮਾਰਦੇ ਆ ਯਾਰ, ਇਹ ਗੱਡੀ ਤਿਲਕਦੀ ਹੈ। ਕੋਈ ਇਹਨਾਂ ਨੂੰ ਕਹਿਣ ਸੁਣਨ ਆਏ ਲੋਕਾਂ ਨੂੰ।
ਨਾ ਕੋਈ ਮੰਨਦਾ ਕਿਸੇ ਦੀ, ਮੰਨਦਾ ਵੀ ਨਹੀਂ ਹੈਗਾ।
ਵੀ ਕਣਕਾਂ ਅਸੀਂ ਪਾਉਣੇ ਫਰਕਾਂ ਦੇ।
ਆ ਵਾਹ ਕੇ ਕਰਾਹ ਫੇਰ ਕੇ ਕਿੰਨੀ ਸੋਹਣੀ ਜ਼ਮੀਨ ਰੱਖੀ ਆ ਹਨਾ।
ਹੋਰ ਕੀ।
ਸਾਫ ਸਾਫ ਲੱਗਦੀ ਆ। ਚਲੋ ਜੀ, ਹੁਣ ਘਰੇ ਜਾ ਕੇ
ਤਾਂ ਡੈਡੀ ਫਰੂਟ ਬੀਅਰ ਪੀ ਗਏ।
ਕਰੀਆਂ ਪੁੱਤ, ਖੜ ਜਾ ਇੱਕ ਮਿੰਟ। ਆ ਤੇਰਾ ਪੁੱਤ ਲੈ।
ਡੱਗੀ ਭਰਤੀ।
ਤੇਰਾ ਕਿਹੜਾ ਆਪਣਾ?
ਇੱਕ ਮਿੰਟ ਚੱਕੀ।
ਹਾਂ, ਇਹਨੂੰ ਕਿੱਥੇ?
ਨਹੀਂ, ਨਹੀਂ, ਇਹ ਨਹੀਂਗਾ। ਇੱਕ ਮਿੰਟ, ਮੈਂ ਬੈਠ ਲਾ।
ਆਹ। ਇਹ ਕਿਹਦੇ ਨੇ? ਅੱਛਾ, ਕੋਈ ਨਾ ਬੱਚੇ ਉਹਦੇ ਪੈਣੇ ਨੇ ਬੱਚੇ ਦਾ।
ਇਹ ਤਾਂ ਉਧਰ ਸੀਨ ਸੂਨ ਕਰਨ ਗਏ, ਉੱਥੇ ਹੀ ਫੜਾ ਦਿਓ।
ਆਹ ਤੇਰਾ ਉਹਦਾ।
ਚਰਨੀ ਜੀ ਪਾ ਲਾ। ਸਤਿ ਸ਼੍ਰੀ ਅਕਾਲ ਬੇਬੇ।
ਚੱਕ ਚਲੋ ਤਾਂ
ਤੇ ਜਸਨੀਜ ਦਾ।
ਆਹ ਤੇਰਾ।
ਭਰ ਲਿਆ ਇਹ ਸਭ ਦੇ, ਜਿਹੜੇ ਫੋਨ ਕਰਕੇ ਵੀ ਮੰਗਾ ਲਏ ਵੀ ਜਾ ਰਹੇ ਨੇ, ਸਾਡੇ ਵੀ ਚੱਕ ਲਿਆ, ਸਾਡੇ ਵੀ ਚੱਕ ਲਿਆ। ਚੱਲ ਮਹਾਂ ਬਾਰ-ਬਾਰ ਕਿੱਥੇ ਗੇੜੇ ਲਾਉਣਗੇ।
ਦੇ ਦਾਂਗੇ ਫਿਰ, ਆਉਣਗੇ ਇਹਨੂੰ ਫਿਰ ਲੈ ਜਾਵਾਂਗੇ। ਉਹਨਾਂ ਲਊ ਆਪੇ ਆ ਕੇ।
ਬਸ ਉਹ ਦੋ ਅਵਨੀਤ ਉਰਾਂ ਦੇ ਨੇ, ਇੱਕ ਅਨੂ ਦਾ।
ਤੇ ਕੋ ਸਿਮਰਨ ਦਾ।
ਪੂਰੀ ਪਿਆ ਗੱਡੀ ਨੂੰ।
ਬਸ ਆ ਚੱਕ ਲਿਓ ਆਪਣੇ। ਸੈਬ ਲੈ ਗਿਆ ਆਪਦਾ? ਠੀਕ ਆ।
ਹਾਂ ਮੈਂ
ਹਾਂ, ਨਹੀਂ ਤਾਂ ਜਸਨੀਤ ਦਾ। ਸਹਿਬ ਆਪਦਾ ਪਾ ਕੇ ਭੱਜ ਗਿਆ। ਚਲੋ।
ਓਏ ਆ ਜਾ ਪ੍ਰਧਾਨ।
ਪਰਮਜੀਤ ਆ ਉਧਰ। ਫੋਨ ਕਰ ਲਾ, ਹਾਕਾ ਮਾਰਦਾ। ਲੋਕ ਲਾਤਾ।
ਹਾਂ।
ਆ ਇਹ ਥੱਕ ਗਿਆ।
ਨਾ ਘਿਓ ਤੀ ਵੀਰਾ ਕੜਾਹ 'ਚ, ਨਾ ਕੋਈ ਮੁੱਛ ਤੇ ਲੱਗਿਆ ਕੁਛ, ਨਾ ਹੱਥਾਂ ਤੇ। ਵਧੀਆ ਸਾਫ਼ ਹੋ ਗਈ, ਨਹੀਂ ਤਾਂ ਦਹੀਂ ਨਾਲ ਤਾਂ ਫਿਰ ਦਾੜ੍ਹੀ ਮੁੱਛਾਂ ਲਿਬੜ ਜਾਂਦੀਆਂ ਨੇ। ਕੜਾਹ ਨਾਲ ਤਾਂ ਸਾਫ਼ ਰਹਿੰਦਾ। ਮੈਂ ਤਾਂ ਹੀ ਨਹੀਂ ਲਿਆਂਦਾ ਪਾਣੀ, ਮੈਂ ਸਾਫ਼।
ਚਲੋ ਵੀ ਆ ਜਾ।
ਚਲੋ ਕਰੋ ਵੀਡੀਓ। ਤੁਸੀਂ ਪੀ ਲਈ?
ਕਿਵੇਂ ਗੱਡੀ ਕਹਿੰਦਾ ਹੈਂ, ਲੜਾਈ ਲੱਗ ਗਈ ਕਹਿੰਦੇ ਨੇ।
ਹੋਰ।
ਤਿਆਰ ਰਹਿ ਭੱਜਣ ਵਾਸਤੇ।
ਸਾਡੇ ਤਾਂ ਲੁਧਿਆਣੇ 'ਚ ਹੂਟਰ ਵੱਜੇ ਆ ਕੱਲ ਰਾਤ ਨੂੰ।
ਕਿਵੇਂ ਠੀਕ ਆ ਕੁਛ? ਅੱਖ ਜੀ ਖਾਲੀ ਸੀ ਯਾਰ।
ਉਹ ਤਾਂ ਪੈਣ।
ਉੱਧਰ ਲੋਕਾਂ ਨੇ ਲਾਈਟ ਹੀ ਨਹੀਂ ਬੰਦ ਕੀਤੀ ਬਿੱਜੂ ਜੇ। ਕਹਿੰਦੇ ਸਾਨੂੰ ਨਹੀਂ ਡਰ ਡੁਰ ਹੈਗਾ, ਜੋ ਉਹ ਦੇਖੋ। ਮੈਂ ਕਿਹਾ ਤੁਹਾਡਾ ਕੋਲ ਜਾਣਾ, ਨਾਲ ਦੇ ਵੀ ਨਾਲ ਹੀ ਜਾਣਾ।
ਹੋਰ ਹੋਰ, ਇਹੀ ਤਾਂ ਮੂਰਖਤਾ ਹੈਗੀ ਆ, ਡਰ ਨਹੀਂ ਹੈਗਾ।
ਤੇ ਸੁਣਦੇ ਹੀ ਨਹੀਂ, ਅਨਪੜ੍ਹਾਂ ਨੂੰ ਕਰਦੇ ਨੇ ਪੜ੍ਹੇ ਲਿਖੇ।
ਹੋਰ ਹੋਰ।
ਹੱਥ ਲਿਆਇਆ।
ਤਾਂ ਖਾਲੀ ਕਰ ਦੇਣਗੇ, ਦੇਖੀ ਪੰਪ ਡਾ ਕੇ ਲੋਕ।
ਚੱਲ ਰਹੀਆਂ ਨੇ ਬਾਈ, ਇੱਕ ਇੱਕ ਟਰਾਲੀ ਦੇ ਵਿੱਚ ਤਿੰਨ ਤਿੰਨ ਢੋਲ ਧਰ ਰੱਖੇ ਨੇ ਲੋਕਾਂ ਨੇ। ਹਾਂ, ਆ ਲੜ ਨਜ਼ਾਰੇ।
ਲੋਕਾਂ ਦੀ ਭੀੜ ਕਰਦੀ ਜਾਵੇ, ਹੁਣ ਜਿਹਨੂੰ ਅੱਜ ਵੀ ਲੋੜ ਨਹੀਂ, ਅਗਲੇ ਮਹੀਨੇ ਤੱਕ ਲੋੜ ਆ, ਉਹ ਅੱਗੇ ਲੈ ਕੇ ਤੁਰ ਪਿਆ ਆਪੇ
ਡਰ, ਜਿਹੜਾ ਡਰ ਆ।
ਹੁਣ ਤਾਂ ਬੈਂਕਾਂ 'ਚ ਪੈਸੇ ਕਢਾ ਕੇ ਵੀ ਕੈਸ਼ ਰੱਖ ਰਹੇ ਨੇ ਕੋਲ ਘਰ 'ਚ।
ਹਾਂ, ਹੋਰ ਫਿਰ ਸੌਦਾ ਪੱਤਾ ਲਿਆਉਣਾ ਵੀ।
ਹੁਣ ਜੇ ਬਈ ਘਰੇ ਪੈਸਾ ਆਊਗਾ ਤਾਂ ਚੀਜ਼ ਆ ਵੀ ਜਾਊਗੀ, ਹੁਣ ਬੈਂਕ ਚੋਂ ਕੌਣ ਕਢਾਉਣ ਜਾਊਗਾ? ਬੈਂਕਾਂ ਦਾ ਕੀ ਫਾਇਦਾ? ਉਹੀ ਤਾਂ ਹੈਗਾ।
ਬੈਂਕਾਂ ਬੰਦੇ ਹੋਏ ਨੇ, ਕੱਲ ਕੋਈ ਲੱਗ ਜੇ।
ਹੋਰ ਬੈਂਕਾਂ 'ਚ।
ਆਪ ਕਿਹਾ ਵੀ ਕਿ ਮੈਂ ਦੋ ਤਿੰਨ ਬੋਰੀਆਂ ਇਕੱਠੀ ਕਢਾ ਲਿਆਵਾਂ। ਹੋਰ ਆਨੇ ਉਹਨੂੰ ਦੇ ਜਾਵਾਂਗੇ।
ਇੱਕ ਬੋਰੀ ਤੂੰ ਲੈ ਕਢਾ ਲਾ ਆਪਦੀ ਜਿਹੜੀ ਇਕੱਠੀ ਕਰੀ ਹੋਈ ਆ।
ਪੈਸਿਆਂ ਦੀਆਂ, ਕਹਿੰਦੇ ਬੈਂਕਾਂ 'ਚ ਪੈਸੇ ਕਢਾ ਲਓ ਛੇਤੀ, ਮੈਂ ਬੋਰੀਆਂ ਲਿਆ ਦੋ ਤਿੰਨ ਲੈ ਜਾ।
ਟਰਾਲੀ।
ਆ ਗੁਰਦੁਆਰੇ ਵਾਲੇ ਬਾਬਿਆਂ ਤੋਂ ਲੈ ਲੈਂਦੇ ਆ।
ਵੀ ਬੈਂਕਾਂ 'ਚ ਪੈਸੇ ਕਢਾ ਲਓ ਕਹਿੰਦੇ।
ਬੋਰੀਆਂ।
ਕੋਈ ਨਹੀਂ, ਕਰ ਰੱਖਾਂਗੇ
ਹੋਰ।
ਤੁਹਾਡੇ ਮੰਜੇ ਤੇ।
ਤੂੜੀ 'ਚ ਰੱਖ ਦਾਂਗੇ, ਰੱਖ ਰਿਹਾ ਬੰਦੇ ਨੇ।
ਉਹ ਤਾਂ ਤੂੜੀ 'ਚ ਤਾਂ ਰਾਤ ਪੌਦ ਰੱਖਤੀ ਪਰਮੀਤ ਨੂੰ, ਉਹਦਾ ਡਰ ਰਿਹਾ, ਕਹਿੰਦਾ ਕਿਤੇ ਕੋਈ ਲੈ ਨਾ ਜਾਵੇ।
ਕਹਿੰਦਾ 5000 ਦੀ ਪੌਦ ਆ, ਕਿਤੇ ਮੇਰੀ ਕੋਈ ਪੌਦ ਹੀ ਲੈ ਜੇ।
ਦੁਬਾਰਾ ਮਿਲਣੀ ਨਹੀਂ।
ਐਂ ਕਹਿੰਦੇ ਲੋਕ ਪੈਸੇ।
ਕੌਣ ਆ?
ਪੈਸੇ।
ਬੈਗ, ਬੈਗ ਆ, ਮੈਂ ਲੈ ਜਾਵਾਂ। ਲੈ ਕੇ ਨਹੀਂ।
ਅਵਨੀਤ ਦਾ, ਇਹਨਾਂ ਦਾ, ਕੀ ਕਹਿੰਦੇ ਨਾ, ਬੱਚੇ ਤਾਂ ਕਿੱਥੇ ਬੈਠ ਸਕਦੇ ਨੇ ਇੰਨੇ। ਬੈਗ ਵਾਸਤੇ ਫੋਨ ਆਏਂਗੇ ਉੱਥੇ।
ਅੱਛਾ।
ਉਹ ਸ਼ਾਨੀ ਉਰਾਂ ਦੇ, ਇਧਰੋਂ ਆਪਣੀ ਉਹ ਨੰਤੂਰੀ।
ਪਰਮਿੰਦਰ ਕੀ ਮਾਂ ਕਿੱਥੇ ਭੱਜ ਗਿਆ ਹੋਰ।
ਅੱਛਾ।
ਸਭ ਦੇ ਚੱਕ ਲਿਆਏ, ਭਰ ਕੇ ਲਿਆਇਆ ਗੱਡੀ।
ਜਵਾਕਾਂ ਨੇ ਚੱਕ ਲਿਆ ਸੀ, ਮੈਂ ਕਿੱਥੇ ਭੱਜ ਗਿਆ।
ਦੋਨਾਂ ਦੇ ਆ, ਟਾਸ਼ੂ ਦਾ ਵੀ।
ਹਾਂ।
ਟਾਸ਼ੂ ਦਾ ਰਹਿ ਗਿਆ ਨਾ।
ਟਾਸ਼ੂ ਰਹਿ ਗਿਆ ਕੱਲਾ।
ਬਾਰੇ ਕੋਣ ਆ ਗਿਆ?
ਉਹ ਤਾਂ ਮੇਰੇ
ਟਾਸ਼ੂ ਤਾਂ ਜ਼ਿਆਦਾ ਨਹੀਂ ਰਿਹਾ।
ਮੇਰੇ ਤਿਆਰ ਹੋਣਾ।
ਮੈਂ ਰੋਟੀ ਖਾਣਾ।
ਮੈਂ ਤਿਆਰ ਹੋਣਾ ਪਰ
ਮੈਂ ਲਿਆਉਣਾ, ਮੈਂ ਰੋਟੀ ਖਾਣਾ।
ਕੀ ਕਰਨਾ?
ਪੈਣੇ ਕੇ ਬੈਗ ਚੱਕ ਲਓ ਉਹਦੇ।
ਕੌਣ ਆਏ ਨੇ?
ਜਵਾਕਾਂ ਦਾ ਬੈਗ ਆ।
ਆ ਜਾ ਤੂੰ ਵੀ। ਆ ਗੱਡੀ ਵਾਲਾ ਆ ਗੱਡੀ ਵਾਲਾ।
ਗੋਲਡੀ ਆ।
ਅੱਛਾ।
ਇਹ ਇਹਨਾਂ ਨੂੰ ਕਿਹੜਾ ਸਿਆਣ ਹੋਣੀ ਵਿੱਕੀ।
ਤੁਸੀਂ ਨੇ ਬਈ।
ਡੈਡੀ ਯਾਦ ਨਹੀਂ ਰਿਹਾ ਟਾਸ਼ੂ ਦਾ ਸਾਡੇ। ਉਹ ਤਾਂ ਅਵਨੀਤ ਦੀ।
ਲਿਆਂਦਾ ਇਕੱਲੇ ਦਾ।
ਹਾਂ, ਉਹਨਾਂ ਦੇ ਦੋਨੇ ਭੈਣ ਭਾਈ ਨੇ ਆ ਗਏ। ਉਹਨਾਂ ਤੋਂ ਪਤਾ ਨਹੀਂ ਆ ਗੋਲਡੀ ਵੀਰੇ ਨੂੰ ਕਿਵੇਂ ਪਤਾ ਲੱਗ ਗਿਆ, ਇਹਨਾਂ ਨੇ ਫੋਨ ਕਰਤਾ। ਪਤਾ ਨਹੀਂ ਤੈਨੂੰ। ਹੋਰ ਆਮਨੇ ਚਾਚੇ ਨੇ ਵੀ ਫੋਨ ਕਰਤਾ, ਕਹਿੰਦਾ ਉਹਦਾ ਵੀ ਲਿਆਇਓ, ਨੂਰ ਦਾ। ਉਹਦਾ ਵੀ। ਬਸ ਜਿਹਦੇ ਜਿਹਦੇ ਜਾਏਂਗੇ, ਸਾਨੂੰ ਕਿਹੜਾ ਪਤਾ ਸੀ।
ਸਹਿਜ ਹੋਰਾਂ ਦਾ ਵੀ ਰਹਿ ਗਿਆ ਹੁੰਦਾ, ਗੁਰਫਤਿਹ ਹੋਰਾਂ ਦਾ।
ਸਹਿਜ ਹੋਰਾਂ ਇਹਨਾਂ ਦੇ, ਆਹ, ਸੌਰੀਆਂ ਦੇ।
ਇਹਨਾਂ ਦੇ ਨਹੀਂ, ਕਲਾਸਾਂ ਨਹੀਂ ਪਤਾ, ਬੈਗਾਂ ਦਾ ਨਹੀਂ ਪਤਾ। ਇਹ ਤਾਂ ਜਿਹੜਾ ਮੈਡਮ ਉਹ ਫੋਨ ਕਰੀਂਗੇ, ਸੈਕਸ਼ਨ ਦੱਸੀਂਗੇ, ਇਹ ਜਾ ਕੇ ਜਾ ਕੇ ਭੱਜ ਭੱਜ ਕੇ ਚੱਕੀਂਗੇ।
ਉਹ ਸਾਨੂੰ ਕਲਾਸ ਸਾਰਿਆਂ ਦੀ ਪਤਾ ਸੀ, ਅਵਨੀਤ ਦੀ ਨਹੀਂ ਪਤਾ ਮੈਨੂੰ, ਮੈਨੂੰ ਦਿਲਸ਼ਾਨ ਦੀ ਪਤਾ, ਜਸਨੀਤ ਦੀ ਪਤਾ।
ਚੱਲ ਉਹਨਾਂ ਦਾ ਔਖਾ ਹੋ ਜਾਂਦਾ ਵਿਚਾਰਿਆਂ ਦਾ, ਉਹਨਾਂ ਨੇ ਕੋਈ ਲੈ ਕੇ ਆਉਣ ਵਾਲਾ ਨਹੀਂ। ਹੋਰ ਤਾਂ ਹੀ ਲੈ ਆਏ।
ਤੁਹਾਨੂੰ ਪਤਾ ਸਾਡੇ ਸਕੂਲ 'ਚ ਮੈਡਮ ਨੇ ਕਿਹਾ ਸੀ ਕਿ ਸਾਰੇ ਬੱਚਿਆਂ ਨੂੰ ਸਾਵਧਾਨ ਰੱਖੋ, ਤੁਹਾਡੇ ਤੇ ਬਲੈਕ ਬੋਰਡ
ਲੈ, ਆਇਓ। ਇੱਧਰ ਹੀ ਆ, ਇੱਧਰ।
ਅੱਜ ਤੇਰਾ ਲਹੂ ਪੀਣਗੇ।
ਕਿਹਦਾ?
ਤੇਰਾ।
ਮੇਰਾ ਕਿਉਂ?
ਘਰੇ ਨੇ ਅੱਜ ਮਾਂ ਬਾਂਦਰ ਸਾਰਾ ਦਿਨ।
ਬਹੁਤ ਚੱਲੇ।
ਤੇਰੇ ਜਿੰਨਾ ਵਜਨ ਤਾਂ ਸਾਡੀ ਜਸਨੀਤ ਚ ਹੋਣਾ।
ਚੱਕ ਲਿਆ ਨੇ ਮੈਨੂੰ ਉਦੋਂ, ਮੈਂ ਚੱਕ ਲੱਗਾ, ਮੈਨੂੰ ਚੁੱਕ ਪੈ ਜੂ, ਰਹਿਣ ਦੇ।
ਤਾਂ ਹੀ ਤਾਂ ਕਹਿਣੀ ਆ ਮੈਂ ਤੇਰੇ ਜਿੰਨਾ
ਕਿੰਨਾ ਇਹਦਾ ਵੇਟ? ਮੇਰਾ ਤਾਂ 46 ਹੈ।
ਫੇਰ ਇਹਦਾ 39 ਆ। ਬਸ ਤੇਰੇ ਤੋਂ ਬਸ ਫਿਰ 6-7 ਕਿਲੋ ਕੋਈ ਵਜਨ ਵਧਿਆ।
ਉਹਦਾ ਘੱਟ ਹੋਊਗਾ ਨਾ।
ਕਿੰਨਾ ਕੁ?
46।
46।
46 ਕਿਲੋ।
ਪਹਿਲਾਂ
ਕੋਈ ਨਾ, ਸਾਲ ਕੁ ਖੜ, ਤੇਰੇ ਬਰਾਬਰ ਹੀ ਕਰ ਦਾਂਗੇ।
ਹਾਂ, ਤੇਰੇ ਬਰਾਬਰ ਹੀ ਕਰ ਦਾਂਗੇ।
ਹੁਣ ਤਾਂ ਇਹ ਭੱਜਦੀ ਆ, ਹੁਣ ਤਾਂ ਇਹਦਾ ਵਜਨ ਘਟ ਰਿਹਾ ਹੋਣਾ, ਮੈਨੂੰ 38, 37 ਹੀ ਰਹਿ ਗਿਆ।
ਫੋਨ ਕਰੀ, ਕਹਿੰਦੇ ਗੋਲਡੀ ਲੈ ਗਿਆ ਬੈਗ, ਕਹਿੰਦੇ ਉਹਨਾਂ ਦੇ ਘਰ ਹੀ ਆ ਰਿਹਾ।
ਠੀਕ ਆ।
ਕਹਿੰਦੇ ਹਾਂ।
ਸ਼ਾਨੀ ਵਾਲਾ ਵੀ ਦੇਤਾ ਨਾਲੇ?
ਹਾਂ, ਦੋਵਾਂ ਦੇ ਲੈ ਗਿਆ।
ਠੀਕ ਆ, ਬਸ ਉਹਦਾ ਰਹਿ ਗਿਆ।
ਕਿਹਦਾ?
ਅਬ ਉਹਦਾ।
ਅਨੂ ਦਾ, ਹਾਂ।
ਅਨੂ ਦਾ।
ਕਰ ਦੇ ਮਾੜਾ ਜਿਹਾ ਫੋਨ।
ਠੀਕ ਆ।
ਦਿਲਸ਼ਾਨ।
ਬਸ ਉਹ ਘਰੇ ਵਗ ਜਾਣਗੇ।
ਫੋਨ।